ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਇੱਕ ਵਾਰ ਫੇਰ ਵਿਗੜਨ ਕਾਰਨ ਵੀਰਵਾਰ ਨੂੰ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। 10 ਦਿਨਾਂ ਦੇ ਅੰਦਰ ਇਹ ਦੂਜੀ ਵਾਰ ਹੈ ਜਦੋਂ ਸੀਐਮ ਭਗਵੰਤ ਮਾਨ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਮੁੱਖ ਮੰਤਰੀ ਦਫ਼ਤਰ ਨੇ ਸਵੇਰੇ ਭਗਵੰਤ ਮਾਨ ਦੇ ਹਸਪਤਾਲ ਦਾਖਲ ਹੋਣ ਦੀ ਪੁਸ਼ਟੀ ਕੀਤੀ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਰੂਟੀਨ ਚੈੱਕਅਪ ਲਈ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ। ਕੁਝ ਹੋਰ ਜ਼ਰੂਰੀ ਟੈਸਟਾਂ ਤੋਂ ਬਾਅਦ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਜਾਵੇਗੀ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਜਲਦ ਠੀਕ ਹੋਣ ਦੀ ਕਾਮਨਾ ਕੀਤੀ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਜਲਦ ਠੀਕ ਹੋਣ ਦੀ ਕਾਮਨਾ ਕੀਤੀ ਹੈ। ਇਸ ਦੇ ਨਾਲ ਹੀ ਬਿਕਰਮ ਮਜੀਠੀਆ ਨੇ ਕਿਹਾ ਕਿ ਭਗਵੰਤ ਮਾਨ ਨੂੰ chronic liver disease, right heart stress ਹੈ। ਦਾ ਸੀਐਮ ਭਗਵੰਤ ਮਾਨ ਦੀ ਸਿਹਤ ਜਲਦ ਠੀਕ ਹੋਣ ਦੀ ਕਾਮਨਾ ਕਰਦਾ ਹੈ। ਸੀਐਮ ਭਗਵੰਤ ਮਾਨ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਸੀਐਮ ਸੰਵਿਧਾਨਿਕ ਅਹੁਦੇ ਤੇ ਜਨਤਾ ਦੇ ਨੁਮਾਇੰਦੇ ਹਨ, ਉਹਨਾਂ ਦੀ ਸਿਹਤ ਦੀ ਜਾਣਕਾਰੀ ਪਾਰਦਰਸ਼ੀ ਰੱਖਣੀ ਚਾਹੀਦੀ ਹੈ।
ਕਿ ਪੋਲਿਟਿਕਸ ਆਪਦੀ ਥਾਂ ਹੈ ਜੀ, ਸਾਡੇ ਵਖਰੇਵੇਂ ਆਪਦੀ ਥਾਂ ਹੈ। ਆਈ ਵਿਸ਼ ਚੀਫ ਮਿਨਿਸਟਰ ਸਾਹਿਬ ਵੈਲ, ਉਹਨਾਂ ਦੀ ਸਿਹਤ ਜਾਬਤਾ ਹੋਵੇ, ਉਹ ਤੰਦਰੁਸਤ ਹੋਣ। ਮੈਟਰ ਆਫ ਕੰਸਰਨ ਕੀ ਹੈ ਕਿ ਚੀਫ ਮਿਨਿਸਟਰ ਸਾਹਿਬ ਇੱਕ ਇਲੈਕਟਿਡ ਰਿਪਰੈਜ਼ੈਂਟੇਟਿਵ ਨੇ, ਸੰਵਿਧਾਨਿਕ ਅਹੁਦੇ ਤੇ ਬੈਠੇ ਨੇ, ਪੰਜਾਬ ਦੀ ਅੱਜ ਜੋ ਵਜ਼ਾਰਤ ਚੱਲ ਰਹੀ ਹੈ ਉਹਦੇ ਮੁਖੀਆ ਨੇ। ਹੁਣ ਉਹਨਾਂ ਦੇ ਨਾਲ ਸੰਬੰਧਿਤ ਕੋਈ ਇਨਫੋਰਮੇਸ਼ਨ ਹੋਵੇ, ਕਿਉਂਕਿ ਉਹ ਪਬਲਿਕ ਸਰਵੈਂਟ ਨੇ ਔਰ ਪਬਲਿਕ ਦੇ ਸਭ ਤੋਂ ਵੱਡੇ ਮੁੱਖ ਮੰਤਰੀ ਦੇ ਅਹੁਦੇ ਤੇ ਬਹਿੰਦਿਆਂ ਮੁੱਖ ਸੇਵਾਦਾਰ ਨੇ ਪੰਜਾਬ ਦੇ, ਉਹਨਾਂ ਦੀ ਸਿਹਤ ਦੇ ਬਾਰੇ ਕੀ ਹਾਲਾਤ ਨੇ, ਮੈਂ ਸਮਝਦਾ ਕਿ ਪੰਜਾਬੀਆਂ ਨੂੰ, ਦੇਸ਼ ਦੁਨੀਆ ਵਾਸੀਆਂ ਨੂੰ, ਹਰੇਕ ਨੂੰ ਉਹਨਾਂ ਦੀ ਸਿਹਤ ਦੇ ਬਾਰੇ ਜਾਣਨ ਦਾ ਹੱਕ ਹੈ। ਕਿਉਂ? ਇੱਕ ਤਾਂ ਲਾਅ ਐਂਡ ਆਰਡਰ ਕਰਕੇ, ਇੰਡੋ ਪਾਕ ਬਾਰਡਰ ਦਾ ਬਾਰਡਰ ਸਿਕਿਉਰਿਟੀ ਕਰਕੇ, ਔਰ ਜੋ ਪੰਜਾਬ ਦੇ ਹਾਲਾਤ ਪਿਛਲੇ 2.5-3 ਸਾਲਾਂ 'ਚ ਬਣੇ ਆ, ਤੁਸੀਂ ਸਾਰੇ ਜਾਣਦੇ ਹੋ। It is a matter of concern, and if Chief Minister is all is well, all is well with the Chief Minister or no? ਸੋ ਇਹ ਹੱਕ ਹੈ ਜੀ ਲੋਕਾਂ ਨੂੰ ਜਾਣਨ ਦਾ। ਮੈਨੂੰ ਪ੍ਰੋਬਲਮ ਕਿੱਥੋਂ ਹੋ ਰਹੀ ਹੈ? ਜਿਸ ਤਰੀਕੇ ਨਾਲ ਇਨਫੋਰਮੇਸ਼ਨ ਨੂੰ ਗੁਪਤ ਰੱਖਿਆ ਜਾ ਰਿਹਾ, ਜਿਸ ਤਰੀਕੇ ਨਾਲ ਪਬਲਿਕ ਡੋਮੇਨ ਤੋਂ ਆਉਣ ਤੋਂ ਇਨਫੋਰਮੇਸ਼ਨ ਨੂੰ ਰੋਕਿਆ ਜਾ ਰਿਹਾ। ਅੱਜ ਸਵੇਰੇ ਜਦ ਮੈਂ ਟਵੀਟ ਕੀਤਾ, ਉਸ ਤੋਂ ਬਾਅਦ ਪ੍ਰੈਸ ਦੇ ਸੱਜਣ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਦੁਆਲੇ ਹੋਏ ਕਿ ਤੁਸੀਂ ਕੀ ਮਜ਼ਾਕ ਬਣਾਇਆ, ਆਪੋਜੀਸ਼ਨ ਦੇ ਲੀਡਰ ਇਹਦੇ ਬਾਰੇ ਗੱਲ ਕਰ ਰਹੇ ਤੇ ਤੁਸੀਂ ਸਾਨੂੰ ਦੱਸ ਨਹੀਂ ਰਹੇ। ਤੇ ਇੱਕ ਟਵੀਟ ਆਈ ਆਮ ਆਦਮੀ ਪਾਰਟੀ ਦੀ ਕਿ ਉਹ ਰੂਟੀਨ ਚੈੱਕਅਪ ਲਈ ਗਏ।
ਮੈਂ ਅੱਜ ਵੀ ਬੇਨਤੀ ਕਰੂੰਗਾ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ, don't lie to the people of Punjab. Punjab ਦੀ ਲੋਕਾਂ ਨਾਲ ਝੂਠ ਬੋਲਣਾ ਬੰਦ ਕਰੋ। ਰੂਟੀਨ ਚੈੱਕਅਪ, ਰਾਤ ਨੂੰ ਦਾਖਲ ਹੋ ਕੇ ਅੱਜ 24 ਘੰਟੇ ਪੂਰੇ ਹੋਣ ਨੂੰ ਲਗਭਗ ਆਏ ਹੈ। ਰੂਟੀਨ ਚੈੱਕਅਪ ਤਾਂ ਬੰਦਾ ਹਸਪਤਾਲ ਜਾਂਦਾ ਹੈ, ਮੁੱਖ ਮੰਤਰੀ ਹੈ, ਵੀਵੀਆਈਪੀ ਇਨਸਾਨ ਹੈ, ਉਹਦਾ ਤਾਂ 2 ਮਿੰਟ 'ਚ ਰੂਟੀਨ ਚੈੱਕਅਪ ਕਰਕੇ ਉਹ ਘਰ ਆ ਜਾਂਦੇ। ਮਗਰ ਰਾਤ ਦਾਖਲ ਰਹਿਣਾ, ਔਰ ਮੇਰੀ ਜੋ ਇਨਫੋਰਮੇਸ਼ਨ ਹੈ, ਹਲੇ ਅੱਗੇ ਵੀ 2-3 ਦਿਨ ਇਹ ਦਾਖਲ ਰਹਿ ਸਕਦੇ ਆ, ਓਨਲੀ his body ਸਟੇਬਲਾਈਜ਼ਸ ਕਿ ਉਹ ਡਿਸਚਾਰਜ ਹੋਣਗੇ। ਸੋ ਝੂਠ ਬੋਲਿਆ ਜਾ ਰਿਹਾ ਹੈ। ਦੇਖੋ, ਜੋ ਆਮ ਚਰਚਾ ਚੱਲਦੀ ਹੈ ਜਾਂ ਮੇਰੇ ਕੋਲ ਜੋ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਲਿਵਰ ਦਾ ਸਿਰੋਸਿਸ ਹੋਇਆ, ਉਹਨਾਂ ਦੇ ਲਿਵਰ ਦੇ ਹਾਲਾਤ ਬੜੇ ਗੰਭੀਰ ਨੇ, ਇਹ ਥਰਡ ਫੋਰਥ ਸਟੇਜ ਤੇ ਨੇ। ਐਂਡ ਇਹ ਸਟੇਜ ਇੱਕ ਇਹੋ ਜਿਹੀ ਹੁੰਦੀ ਹੈ ਕਿ ਜਿੰਨਾ ਚਿਰ ਇਹ ਚੱਲਦਾ ਜਾਵੇ ਚੱਲਦਾ ਜਾਵੇ, ਮਗਰ ਜੇ ਤੁਸੀਂ ਇਹਨੂੰ ਯੂਜ਼ ਐਂਡ ਅਬਿਊਜ਼ ਕਰੋਗੇ, ਸਮਝ ਹੀ ਜਾ ਗਏ ਹੋ, ਯੂਜ਼ ਅਬਿਊਜ਼ ਲਿਵਰ ਦੀ ਪ੍ਰੋਬਲਮ ਕਦੋਂ ਆਉਂਦੀ? ਜਦ ਤੁਸੀਂ ਵੱਧ ਖਾਓ ਪੀਓ, ਇਹ ਉਦੋਂ ਇਹ ਪ੍ਰੋਬਲਮ ਸ਼ੁਰੂ ਹੁੰਦੀ। ਔਰ ਅਖੀਰ 'ਚ ਜੋ ਮੇਰੇ ਕੋਲ ਖਬਰ ਹੈ, ਇਹਨਾਂ ਨੂੰ ਕਿਹਾ ਕਿ ਜਾਂ ਆਪਦਾ ਇਹ ਸਿਸਟਮ ਸਹੀ ਕਰੋ, ਨਹੀਂ ਤਾਂ liver transplant is the only way forward. ਵੈਸੇ ਤਾਂ ਇਹ ਕਹਿ ਹੀ ਦਿੱਤਾ ਗਿਆ ਕਿ liver transplant is the only way forward, and ਉਹੀ ਕਾਰਨ ਹੈ ਕਿ ਜਦੋਂ ਲਿਵਰ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਬਾਡੀ 'ਚ, ਸਰੀਰ 'ਚ, ਆ ਫੇਫੜਿਆਂ 'ਚ, ਲੰਗਸ 'ਚ, ਸਟਮਕ 'ਚ, ਅਬਡੋਮਨ 'ਚ ਪਾਣੀ ਇਕੱਠਾ ਹੋਣਾ, ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ। ਔਰ ਜਦ ਇਹ ਫਲੂਇਡ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ, ਫਿਰ ਸਾਹ ਦੀ ਪ੍ਰੋਬਲਮ ਆਉਂਦੀ ਹੈ, ਹਾਰਟ ਤੇ ਸਟ੍ਰੈਸ ਪੈਂਦਾ ਔਰ ਅਖੀਰ 'ਚ ਇਹਨਾਂ ਦੀ ਵਰਕਿੰਗ ਕੰਪਰੋਮਾਈਜ਼ ਹੁੰਦੀ ਹੈ। ਔਰ ਇਹੀ ਕੁਝ ਕੱਲ ਹੋਇਆ, ਸਾਹ ਲੈਣ 'ਚ ਵੀ ਪ੍ਰੋਬਲਮ ਆਈ, ਬੇਹੋਸ਼ੀ ਦਾ ਵੀ ਕਾਰਨ ਹੈ, ਮਗਰ ਚੱਲਣ ਕਿੱਥੋਂ ਚੱਲ ਰਿਹਾ ਸਾਰਾ, ਨਿਊਕਲੀਅਸ ਇਸ਼ੂ ਕੀ ਹੈ, ਮੇਨ ਕਾਰਨ ਕੀ ਹੈ? ਸ਼ਰਾਬ ਦੇ ਕਰਕੇ ਲਿਵਰ ਡੈਮੇਜ ਹੋਣਾ ਔਰ ਲਿਵਰ ਦਾ ਸਹੀ ਤਰੀਕੇ ਨਾਲ ਨਹੀਂ ਕੰਮ ਕਰਨਾ। ਹੁਣ ਮੈਨੂੰ ਨਹੀਂ ਸਮਝ ਆ ਰਹੀ, ਜਦ ਮੇਰੇ ਕੋਲ ਇੰਨੀ ਇਨਫੋਰਮੇਸ਼ਨ ਸੋਲਿਡ ਹੈ ਔਰ ਬਾਰ-ਬਾਰ ਅਪੋਲੋ ਜਾ ਕੇ ਇਲਾਜ ਕਰਾਉਣ ਦਾ ਮਕਸਦ ਵੀ ਇਹ ਸੀ ਕਿ ਇਨਫੋਰਮੇਸ਼ਨ ਲੀਕ ਨਾ ਹੋਵੇ, ਮਗਰ ਕੱਲ ਨਹੀਂ ਜਹਾਜ਼ ਅਵੇਲੇਬਲ ਸੀ, ਰਾਤ ਨੂੰ ਅਪੋਲੋ ਨਹੀਂ ਜਾ ਸਕਦੇ ਸੀ, ਮੋਹਾਲੀ ਨਾ ਚਾਹੁੰਦਿਆਂ ਹੋਇਆਂ ਵੀ ਐਮਰਜੈਂਸੀ ਸਿਚੁਏਸ਼ਨ ਹੋਈ, ਦਾਖਲ ਹੋਣਾ ਪਿਆ। ਇਸ ਲਈ ਮੇਰੀ ਆਮ ਆਦਮੀ ਪਾਰਟੀ ਦੇ ਪ੍ਰਵਕਤਿਆਂ ਨੂੰ ਬੇਨਤੀ ਹੈ ਔਰ ਮੈਂ ਸਰਕਾਰ ਨੂੰ, ਚੀਫ ਸੈਕਟਰੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਵੀ ਕਹੂੰਗਾ ਔਰ ਹਸਪੀਟਲ ਨੂੰ ਵੀ ਕਹੂੰਗਾ, ਫੋਰਟਿਸ ਹਸਪੀਟਲ ਨੂੰ, ਕਿ ਭਾਈ he is on a constitutional post, ਸੰਵਿਧਾਨਿਕ ਅਹੁਦੇ ਤੇ ਬੈਠੇ ਆ, ਉਹਨਾਂ ਦੇ ਹੈਲਥ ਦੀ ਰਿਲੇਟਡ ਤੁਸੀਂ ਅੱਜ ਤਾਂ ਫਾਈਲ ਸਰਕਾਰ ਕਰਕੇ ਦਬਾ ਲਓਗੇ, ਫੈਕਟਸ ਨੂੰ ਲੁਕੋ ਲਓਗੇ, ਮਗਰ ਜਿਹੜੇ ਫੈਕਟਸ ਪਬਲਿਕ ਡੋਮੇਨ 'ਚ ਅੱਜ ਨਹੀਂ ਤੇ ਕੱਲ ਆ ਜਾਣੇ ਜਾਂ ਜੋ ਅਪੋਲੋ 'ਚ ਵੀ ਮੌਜੂਦ ਨੇ ਔਰ ਜੋ ਪ੍ਰੋਬਲਮ ਲਿਵਰ ਦੀ ਹੈ, ਜਿਹਦੇ ਕਰਕੇ ਇਹ ਸਾਰੀ ਕੰਪਲਿਕੇਸ਼ਨਾਂ ਬਾਰ-ਬਾਰ ਖੜੀਆਂ ਹੋ ਰਹੀਆਂ, ਇਹਨੂੰ ਜਨਤਕ ਕਰਕੇ ਸੀਐਮ ਸਾਹਿਬ ਦਾ ਸਹੀ ਇਲਾਜ ਕਰਾਇਆ ਜਾਵੇ। ਜੇ ਲਿਵਰ ਟ੍ਰਾਂਸਪਲਾਂਟ ਦੀ ਲੋੜ ਹੈ ਜਾਂ whatever is needed, because like I say, I wish him well, his family needs him. ਉਹਨਾਂ ਦਾ ਸਹੀ ਇਲਾਜ ਹੋਵੇ, ਇਹ ਨਾ ਹੋਵੇ, ਕਿਉਂਕਿ ਇੱਕ ਪਹਿਲਾਂ ਵੀ ਇੱਕ ਵਾਰੀ ਇਨਸੀਡੈਂਟ ਹੋਇਆ ਹੈ, ਜਦੋਂ ਜੈ ਲਲਿਤਾ ਜੀ ਚੀਫ ਮਿਨਿਸਟਰ ਸਨ, ਉਦੋਂ ਵੀ ਬੜਾ ਵਾਦ ਵਿਵਾਦ ਹੋਇਆ ਕਿ ਉਹਨਾਂ ਦਾ ਇਲਾਜ ਕੁਝ ਲੋਕਾਂ ਨੇ ਸਹੀ ਨਹੀਂ ਹੋਣ ਦਿੱਤਾ। ਉਹਦੀ ਅਖੀਰ 'ਚ ਸੀਬੀਆਈ ਇਨਕੁਆਇਰੀ ਮੰਗੀ ਗਈ ਔਰ ਬੜਾ ਰੌਲਾ ਪਿਆ ਸਟੇਟ 'ਚ, ਬੜੇ ਇਹ ਮਸਲੇ ਖੜੇ ਹੋਏ। ਸੋ ਇਹ ਜਿਹਾ ਕੰਮ ਨਾ ਹੋਵੇ। Do not repeat history, correct the wrong. Transparency, ਹਰੇਕ ਨੂੰ ਪਤਾ ਹੋਵੇ ਕੀ ਪ੍ਰੋਬਲਮ ਹੈ, whatever is the problem.
Punjab ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ National Highway Authority of India ਦੇ ਵੱਖ-ਵੱਖ ਪਾਇਲਟ ਪ੍ਰੋਜੈਕਟਾਂ ਲਈ ਲੋੜੀਂਦੀ ਜ਼ਮੀਨ ਦਾ ਰਕਬਾ 15 ਅਕਤੂਬਰ ਜਾਂ ਇਸ ਤੋਂ ਪਹਿਲਾਂ NHAI ਦੇ ਠੇਕੇਦਾਰਾਂ ਨੂੰ ਸੌਂਪਣ ਦੇ ਨਿਰਦੇਸ਼ ਦਿੱਤੇ ਹਨ। ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਭਵਿੱਖ ਵਿੱਚ NHAI ਦੀਆਂ ਲੋੜਾਂ ਮੁਤਾਬਕ ਵਾਧੂ ਜ਼ਮੀਨ ਦਾ ਤਬਾਦਲਾ ਵੀ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ। ਹਾਈ ਕੋਰਟ ਨੇ ਕਿਹਾ ਕਿ ਜ਼ਮੀਨ ਐਕਵਾਇਰ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ NHAI ਨੂੰ 15 ਅਕਤੂਬਰ ਤੋਂ ਪਹਿਲੇ ਇੱਕ ਪਾਲਣਾ ਹਲਫਨਾਮਾ ਦਾਇਰ ਕਰਨਾ ਹੋਵੇਗਾ। ਇਸ ਵਿੱਚ ਐਕਵਾਇਰ ਕੀਤੀ ਜ਼ਮੀਨ ਦੇ ਖਾਲੀ ਹੋਣ ਅਤੇ ਰਕਬੇ ਦੀ ਪੁਸ਼ਟੀ ਕੀਤੀ ਜਾਵੇ। ਇਹ ਹਲਫਨਾਮਾ 16 ਅਕਤੂਬਰ ਨੂੰ ਅਦਾਲਤ ਵਿੱਚ ਪੇਸ਼ ਕਰਨਾ ਲਾਜ਼ਮੀ ਹੋਵੇਗਾ। ਅਦਾਲਤ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ NHAI ਦੁਆਰਾ ਐਕਵਾਇਰ ਕੀਤੀ ਜ਼ਮੀਨ ਠੇਕੇਦਾਰਾਂ ਨੂੰ ਸੌਂਪੇ ਜਾਣ ਤੋਂ ਬਾਅਦ ਪ੍ਰੋਜੈਕਟਾਂ ਨੂੰ ਤੇਜ਼ੀ ਨਾਲ ਚਲਾਉਣਾ ਚਾਹੀਦਾ ਹੈ। ਅਦਾਲਤ ਨੇ ਪ੍ਰੋਜੈਕਟਾਂ ਦੀ ਪ੍ਰਗਤੀ ਤੇ ਲਗਾਤਾਰ ਨਜ਼ਰ ਰੱਖਣ ਦੀ ਵੀ ਗੱਲ ਕਹੀ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਦੋਸ਼ੀ ਬਲਵੰਤ ਸਿੰਘ ਰਾਜੋਆਣਾ ਨੇ ਆਪਣੀ ਰਿਹਾਈ ਦੀ ਮੰਗ ਨੂੰ ਲੈ ਕੇ ਮੁੜ ਸੁਪਰੀਮ ਕੋਰਟ ਵਿੱਚ ਰੁਖ ਕੀਤਾ। ਬਲਵੰਤ ਸਿੰਘ ਰਾਜੋਆਣਾ ਕਰੀਬ 28 ਸਾਲਾਂ ਤੋਂ ਜੇਲ੍ਹ ਵਿੱਚ ਬੰਦ ਹਨ। ਹੁਣ ਉਹਨਾਂ ਨੇ ਰਹਿਮ ਦੀ ਅਪੀਲ ਦੇ ਨਿਪਟਾਰੇ ਵਿੱਚ ਦੇਰੀ ਦਾ ਹਵਾਲਾ ਦਿੰਦੇ ਹੋਏ ਰਿਹਾਈ ਦੀ ਮੰਗ ਕੀਤੀ ਹੈ। ਸੁਪਰੀਮ ਕੋਰਟ ਨੇ ਕੇਂਦਰ ਅਤੇ ਪੰਜਾਬ ਸਰਕਾਰ ਅਤੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਨੋਟਿਸ ਜਾਰੀ ਕਰਕੇ 4 ਹਫ਼ਤਿਆਂ ਵਿੱਚ ਜਵਾਬ ਮੰਗਿਆ ਹੈ। ਪਿਛਲੇ ਸਾਲ ਸੁਪਰੀਮ ਕੋਰਟ ਨੇ ਰਾਜੋਆਣਾ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਦੀ ਮੰਗ ਨੂੰ ਰੱਦ ਕਰ ਦਿੱਤਾ ਸੀ। ਅਦਾਲਤ ਨੇ ਆਪਣੇ ਪੱਖ ਤੋਂ ਰਾਹਤ ਨਾ ਦਿੰਦੇ ਹੋਏ ਰਾਜੋਆਣਾ ਦੀ ਰਹਿਮ ਦੀ ਅਪੀਲ ਤੇ ਫੈਸਲਾ ਲੈਣਾ ਕੇਂਦਰੀ ਗ੍ਰਹਿ ਮੰਤਰਾਲੇ ਤੇ ਛੱਡ ਦਿੱਤਾ ਸੀ। ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਸਰਕਾਰ ਨੂੰ ਇੱਕ ਵਾਰ ਫੇਰ ਪੰਚਾਇਤੀ ਚੋਣਾਂ ਦੇ ਮੁੱਦੇ ਤੇ ਘੇਰਿਆ। ਸੁਖਪਾਲ ਖਹਿਰਾ ਨੇ ਕਿਹਾ ਕਿ ਪਹਿਲਾਂ ਪੰਜਾਬ ਸਰਕਾਰ ਨੇ ਪੰਚਾਇਤਾਂ ਦਾ ਇੱਕ ਸਾਲ ਕਾਰਜਕਾਲ ਲਮਕਾ ਕੇ ਪ੍ਰਬੰਧਕ ਲਗਾਏ ਸਨ, ਜਿਨ੍ਹਾਂ ਨੇ ਰੱਜ ਕੇ ਪੈਸੇ ਖੁਰਦ ਬਖੁਰਦ ਕੀਤੇ ਅਤੇ ਇਸੇ ਕਰਕੇ ਕਿਤੇ ਵੀ 2.5 ਸਾਲਾਂ 'ਚ ਪੰਜਾਬ 'ਚ ਚੰਗੀ ਤਰ੍ਹਾਂ ਪੇਂਡੂ ਵਿਕਾਸ ਦੇ ਪੈਸੇ ਨਹੀਂ ਖਰਚੇ ਗਏ। ਉਸ ਤੋਂ ਬਾਅਦ ਵਾਰਡਬੰਦੀ ਬੜੇ ਬੇਢੰਗੇ ਤਰੀਕੇ ਨਾਲ ਕੀਤੀ ਗਈ ਹੈ। ਜਿਹੜੇ ਲੋਕ ਸਰਕਾਰ ਨੂੰ ਵਿਰੋਧੀ ਪਾਰਟੀਆਂ ਨਾਲ ਸੰਬੰਧਿਤ ਲੱਗਦੇ ਸੀ, ਉਹਨਾਂ ਨੂੰ ਦੂਰ ਦੁਰਾਡੇ ਦੀਆਂ ਵਾਰਡਾਂ 'ਚ ਸੁੱਟਿਆ ਗਿਆ ਹੈ। ਖਹਿਰਾ ਨੇ ਕਿਹਾ ਕਿ ਪੰਚਾਇਤੀ ਚੋਣਾਂ ਡੈਮੋਕ੍ਰੇਸੀ ਦਾ ਪਿੱਲਰ ਹੁੰਦੀਆਂ ਹਨ। ਇਸ ਦੇ ਰਿਜ਼ਰਵੇਸ਼ਨ ਦਾ ਰੋਸਟਰ BDPO ਦਫ਼ਤਰ ਦੇ ਬਾਹਰ ਇੱਕ ਮਹੀਨਾ ਪਹਿਲਾਂ ਲਗਾ ਦੇਣਾ ਚਾਹੀਦਾ ਸੀ, ਪਰ ਸਰਕਾਰ ਨੇ ਜਾਣਬੁੱਝ ਕੇ ਇਸ ਨੂੰ ਨਹੀਂ ਲਗਾਇਆ ਤਾਂ ਕਿ ਲੋਕ ਹਾਈ ਕੋਰਟ ਨਾ ਜਾ ਸਕਣ।
ਕਹਿਣ ਨੂੰ ਤਾਂ ਕਹਿੰਦੇ ਨੇ ਕਿ ਪੰਚਾਇਤ ਚੋਣਾਂ ਜਿਹੜੀਆਂ ਨੇ ਉਹ ਜਮਹੂਰੀਅਤ ਦਾ ਮੁੱਢ ਹੁੰਦਾ, ਗ੍ਰਾਸ ਰੂਟ ਡੈਮੋਕ੍ਰੇਸੀ। ਲੇਕਿਨ ਜੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਨਾਮ ਦੇ ਉੱਤੇ ਇੱਕ ਡਰਾਮਾ ਰਚਿਆ ਗਿਆ ਪਿਛਲੇ ਕੁਝ ਸਮੇਂ ਤੋਂ, ਉੱਥੋਂ ਐ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਘਬਰਾਈ ਹੋਈ ਆ ਕਿ ਕਿਸੇ ਤਰੀਕੇ ਦੇ ਨਾਲ ਸਾਰੇ 13,000 ਪਿੰਡਾਂ ਦੇ ਵਿੱਚ ਸਾਡੇ ਹੀ ਸਰਪੰਚ ਬਣ ਜਾਣ, ਸਾਡੇ ਹੀ ਪੰਚ ਬਣ ਜਾਣ। ਪਹਿਲੀ ਗੱਲ ਤਾਂ ਇੱਕ ਸਾਲ ਤੋਂ ਉੱਤੇ ਪੰਚਾਇਤ ਦਾ ਜਿਹੜਾ ਟੈਨਿਓਰ ਸੀਗਾ ਉਹ ਡਿਲੇ ਕੀਤਾ ਵਾ। ਇੱਕ ਸਾਲ ਵਿੱਚ ਪੈਸਾ ਜਿਹੜੇ ਸਰਕਾਰੀ ਪ੍ਰਬੰਧਕ ਲਾਏ, ਦੂਜੇ ਤੀਜੇ ਉਹਨਾਂ ਨੇ ਖੁਰਦ-ਬੁਰਦ ਕੀਤਾ। ਕਿਤੇ 2.5 ਸਾਲ ਵਿੱਚ ਚੱਜ ਨਾਲ ਪੰਜਾਬ ਵਿੱਚ ਕਿਸੇ ਪੇਂਡੂ ਵਿਕਾਸ ਦੇ ਪ੍ਰੋਜੈਕਟ ਵਾਸਤੇ ਪੈਸਾ ਖਰਚਿਆ ਗਿਆ ਨਹੀਂ। ਇਹ ਤਾਂ ਹੈ ਅਸਲੀਅਤ। ਲੇਕਿਨ ਜਿਹੜੀਆਂ ਚੋਣਾਂ ਵੀ ਕਰਵਾ ਲੈਣੇ, ਜਿੱਦਾਂ ਨਾ ਚੋਰ ਦਰਵਾਜ਼ੇ ਰਾਹੀਂ ਕਰਾਉਣੀਆਂ ਹੁੰਦੀਆਂ, ਗੁਪਤ ਕਰਾਉਣੀਆਂ ਹੁੰਦੀਆਂ ਵੀ, ਗੁਪਤਿਆਂ ਦੀ ਸਰਕਾਰ ਬਣ ਕੇ ਰਹਿ ਗਈ ਇਹ। ਪਹਿਲਾਂ ਇਹਨਾਂ ਨੇ ਵਾਰਡਬੰਦੀ ਜਿਹੜੀ ਕੀਤੀ ਉਹ ਛੁਪਾ ਕੇ ਰੱਖੀ, ਕਿਸੇ ਨੂੰ ਵਾਰਡਬੰਦੀ ਦੀ ਲਿਸਟਾਂ ਨਹੀਂ ਦਿੱਤੀਆਂ। ਔਰ ਵਾਰਡ ਵੀ ਕਿੱਦਾਂ ਬਣਾਏ ਕਿ ਫਰਜ਼ ਕਰੋ ਇੱਕ ਘਰ ਦੇਖਿਆ ਕਿ ਕੋਈ ਇਹਨਾਂ ਦੇ ਵਿਰੋਧੀਆਂ ਦਾ, ਕਾਂਗਰਸ ਦਾ, ਅਕਾਲੀ ਦਲ ਦਾ, ਇਹਦੇ ਚ ਇਹਨੂੰ ਇੱਕ ਘਰ ਨੂੰ 4 ਵਾਰਡਾਂ 'ਚ ਵੰਡ ਦਿੱਤਾ। ਕਈ ਵਾਰ ਇੱਕ ਘਰ ਨੂੰ 15 ਘਰ ਟਪਾ ਕੇ ਇੱਕ ਹੋਰ ਤੀਜੇ ਚੌਥੇ ਵਾਰਡ ਵਿੱਚ ਪਾਤਾ। ਕੰਟੀਗਿਊਟੀ ਦਾ ਪ੍ਰਿੰਸੀਪਲ ਵੀ ਤੋੜਿਆ ਰੱਜ ਕੇ। ਔਰ ਇੱਥੇ ਬਸ ਨਹੀਂ, ਜਿਹੜਾ ਸਰਪੰਚੀ ਦਾ ਰੋਸਟਰ ਸੀ ਉਹ ਕੱਲ ਸ਼ਾਮ ਡੀਸੀ ਜਿਹੜੇ ਰਿਸਪੈਕਟਿਵ ਨੇ ਜ਼ਿਲ੍ਹਿਆਂ ਦੇ, ਉਹਨਾਂ ਨੇ ਕੱਲ ਸ਼ਾਮ ਤੇ ਲੋਕਾਂ ਨੂੰ ਦਿੱਤਾ ਨਹੀਂਗਾ। ਹਲੇ ਅੱਜ ਤੱਕ ਵੀ ਸਵੇਰੇ ਲੋਕੀ ਫੋਨ ਕਰਕੇ ਪੁੱਛਦੇ ਨੇ ਕਿ ਸਾਡਾ ਪਿੰਡ ਸਰਪੰਚ ਜੀ ਰਿਜ਼ਰਵ ਹੈ ਜਾਂ ਸਰਪੰਚ ਓਪਨ ਹੈ ਜਾਂ ਸਰਪੰਚ ਔਰਤ ਵਾਸਤੇ ਆ। ਇਹ ਕਿੱਦਾਂ ਦੀ ਇਲੈਕਸ਼ਨ ਹੈ ਜੀ? ਔਰ ਕਈ ਵਾਰ ਪਿੰਡ ਜਿਹੜੇ ਨੇ ਉਹ ਤੀਜੀ ਚੌਥੀ ਦਫਾ ਲਗਾਤਾਰ ਐਸਸੀ ਰਿਜ਼ਰਵ ਕੀਤੇ ਜਾਣ, ਔਰ ਕਈ ਜਗ੍ਹਾ ਦੇ ਉੱਤੇ ਲਗਾਤਾਰ ਜਨਰਲ ਕੈਟਾਗਰੀ ਨੂੰ 3-4 ਵਾਰੀ ਓਪਨ ਰੱਖਿਆ ਜਾ ਰਿਹਾ, ਜਿੱਥੇ ਕੋਈ ਇਹਨਾਂ ਦੇ ਲੱਗਦਾ ਕਿ ਸਾਡੇ ਚਹੇਤੇ ਹੋਣਗੇ। ਉੱਥੇ ਐਸਸੀਜ਼ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ ਲੀਡਰਸ਼ਿਪ ਪ੍ਰੋਵਾਈਡ ਕਰਨ ਦਾ। ਔਰ ਜਿਹੜੇ 4-4 ਵਾਰੀ ਰਿਜ਼ਰਵ ਕਰਤੇ ਉਹਨਾਂ ਵਿੱਚ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਵਾਂਝੇ ਰੱਖਿਆ ਜਾ ਰਿਹਾ ਵਾ ਲੀਡਰਸ਼ਿਪ ਪਿੰਡ ਵਿੱਚ ਮੌਕਾ ਮਿਲਣ ਦਾ, ਕਿਉਂਕਿ ਉੱਥੋਂ ਹੀ ਸਾਰੀ ਗੱਲ ਅੱਗੇ ਵਿਧਾਨ ਸਭਾ ਤੇ ਲੋਕ ਸਭਾ ਤੱਕ ਪਹੁੰਚਦੀ ਹੈ। ਸੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਬਦਲਾਅ ਬਦਲਾਅ ਕਰਦੇ ਸੀ, ਅਸਲ 'ਚ ਆਪਾਂ ਨੂੰ ਹੁਣ ਸਮਝ ਆਇਆ ਕਿ ਬਦਲਾਅ ਦਾ ਮਤਲਬ ਕੀ ਸੀਗਾ। ਇਹਨਾਂ ਦਾ ਮਤਲਬ ਸੀਗਾ ਕਿ ਅਸੀਂ ਮਗਰ ਦੀਆਂ ਸਰਕਾਰਾਂ ਦੇ ਵੀ ਰਿਕਾਰਡ ਤੋੜਾਂਗੇ, ਜਿਹੜਾ ਕੰਮ ਉਹਨਾਂ ਨੇ ਨਹੀਂ ਕੀਤਾ ਘਾਣ, ਉਹ ਅਸੀਂ ਘਾਣ ਕਰਕੇ ਦਿਖਾਵਾਂਗੇ। ਇਕੱਲਾ ਪੰਚਾਇਤੀ ਚੋਣਾਂ ਦੇ ਖੇਮੇ 'ਚ ਨਹੀਂ, ਜਨਰਲ ਵਰਕਿੰਗ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਕਿਸ ਢੰਗ ਦੇ ਨਾਲ ਇਹ ਸਰਕਾਰ ਫੰਕਸ਼ਨ ਕਰ ਰਹੀ ਹੈ। ਲੇਕਿਨ ਪੰਚਾਇਤ ਚੋਣਾਂ ਇੱਕ ਇੰਪੋਰਟੈਂਟ ਪਿਲਰ ਹੈ ਡੈਮੋਕ੍ਰੇਸੀ ਦਾ, ਇੱਕ ਥੰਮ ਹੈ ਜਮਹੂਰੀਅਤ ਦਾ। ਤੇ ਜੇ ਆਪਾਂ ਇਸ ਨੂੰ ਹੀ ਬੇੜਾ ਗਰਕ ਕਰ ਦੇਣਾ, ਜੇ ਇਹੀ ਪੰਚਾਇਤਾਂ ਫਰਜ਼ ਕਰੋ ਸਰਪੰਚ ਦਾ ਰੋਸਟਰ ਇੱਕ ਮਹੀਨਾ ਪਹਿਲਾਂ ਲਾ ਕੇ ਦਿੱਤਾ ਹੁੰਦਾ ਬੀਡੀਓ ਦਫ਼ਤਰਾਂ ਦੇ ਬਾਹਰ ਕਿ ਆਹ ਪਿੰਡ ਜਿਹੜੇ ਨੇ ਤੁਹਾਡੇ ਅਸੀਂ ਰਿਜ਼ਰਵ ਕਰ ਰਹੇ ਹਾਂ ਔਰ ਅਸੀਂ ਬਿਲਕੁਲ ਜੈਨੂਅਨ ਆਧਾਰ ਤੇ ਰਿਜ਼ਰਵ ਕਰ ਰਹੇ, ਕਿਸੇ ਅਲਫਾਬੈਟੀਕਲ ਆਰਡਰ ਤੇ ਕਰ ਰਹੇ ਹਾਂ, ਅਸੀਂ ਰੋਟੇਟ ਕਰਾਂਗੇ ਲੀਡਰਸ਼ਿਪ ਤਾਂ ਕਿ ਸਾਰਿਆਂ ਨੂੰ ਮੌਕਾ ਮਿਲ ਸਕੇ। ਇਹਨਾਂ ਨੇ ਚੋਰੀ ਰੱਖਿਆ ਤਾਂ ਕਿ ਲੋਕੀ ਹਾਈ ਕੋਰਟ ਨਾ ਜਾ ਸਕਣ। ਹਾਈ ਕੋਰਟ ਤਾਂ ਹੁਣ ਵੀ ਲੋਕੀ ਜਾਣਗੇ, ਲੇਕਿਨ ਜਿਹੜਾ ਹੈ ਪੰਚਾਇਤ ਇਲੈਕਸ਼ਨ ਜਿਹੜਾ ਮੈਂ ਸਮਝਦਾ ਕਿ ਇੱਕ ਬਹੁਤ ਇਸ ਪ੍ਰਣਾਲੀ ਦਾ ਨੁਕਸਾਨ ਕਰਨ ਜਾ ਰਹੀ। ਅਗਲੀ ਗੱਲ ਕਿ ਜਿਹੜਾ ਟਾਈਮਿੰਗ ਦੇਖੋ ਤੁਸੀਂ ਕੀ ਰੱਖੀ ਇਲੈਕਸ਼ਨ ਦੀ। ਸਾਰਾ ਪੰਜਾਬ ਝੋਨੇ ਦੀ ਵਾਢੀ ਵਿੱਚ ਬਿਜ਼ੀ ਹੋ ਜਾਏਗਾ। ਆਲਰੇਡੀ ਕੰਮ ਸ਼ੁਰੂ ਹੋ ਗਿਆ ਪਿੰਡਾਂ ਦੇ ਵਿੱਚ ਵਾਢੀ ਦਾ, ਤੇ ਪਹਿਲੀ ਤਰੀਕ ਤੋਂ ਸਰਕਾਰੀ ਖਰੀਦ ਆ ਰਹੀ ਹੈ ਤੇ 15 ਅਕਤੂਬਰ ਨੂੰ ਵੋਟਾਂ ਰੱਖੀਆਂ, ਮਤਲਬ ਪੂਰਾ ਗਹਿ ਗੱਚ ਝੋਨੇ ਦਾ ਸੀਜ਼ਨ ਹੋਵੇਗਾ। ਪੂਰਾ ਕਿਸਾਨ, ਖੇਤ ਮਜ਼ਦੂਰ, ਗਰੀਬ ਆਦਮੀ, ਔਰਤਾਂ ਉਹ ਇਲੈਕਸ਼ਨ ਲੜਨਗੇ ਕਿ ਵਾਢੀ ਕਰਨਗੇ, ਆਪਣੇ ਪੇਟ ਭਰਨਗੇ ਕਿ ਚੋਣਾਂ ਦੇ ਵਿੱਚ ਜਾ ਕੇ ਇਹ ਕਰਨਗੇ? ਅੱਛਾ, ਅਫਸਰਸ਼ਾਹੀ ਨੂੰ ਤਾਂ ਪਤਾ ਨਹੀਂ ਹੁੰਦਾ ਕਿ ਹਾੜੀ ਸੌਣੀ ਕੀ ਹੈ। ਘੱਟੋ ਘੱਟ ਪੋਲੀਟੀਕਲ ਆਦਮੀ ਜਿਹੜੇ ਐਮਐਲਏ ਜਿੱਤ ਕੇ ਆਏ, ਇਹਨਾਂ ਦੇ ਮਿਨਿਸਟਰਸ ਬਣੇ ਨੇ, ਭਗਵੰਤ ਮਾਨ ਹੈ, ਉਹਨੂੰ ਤਾਂ ਪਤਾ ਨਾ ਕਿ ਹਾੜੀ ਸੌਣੀ ਕੀ ਹੈ। ਇੱਕ ਸਾਲ ਜੇ ਤੁਸੀਂ ਨਹੀਂ ਕਰਾਈ ਤੇ ਜੇ ਇਹੀ ਇਲੈਕਸ਼ਨ ਫਰਜ਼ ਕਰੋ ਇੱਕ 15 ਦਿਨ ਜਾਂ 20 ਦਿਨ, ਮਹੀਨਾ ਹੋਰ ਲੇਟ ਹੋ ਜਾਂਦੀ ਤਾਂ ਕੀ ਗੁਨਾਹ ਹੋ ਜਾਣਾ ਸੀਗਾ? ਲੇਕਿਨ ਜਾਣ ਕੇ ਝੋਨੇ ਦੇ ਸੀਜ਼ਨ ਵਿੱਚ ਰੱਖਿਆ ਗਿਆ ਵਾ ਤਾਂ ਕਿ ਲੋਕਾਂ ਨੂੰ ਭੰਬਲ ਭੂਸੇ ਦੇ ਵਿੱਚ ਪਾਇਆ ਜਾ ਸਕੇ। ਔਰ ਜਿਹੜਾ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ, ਇਹ ਨਿੰਦਣਯੋਗ ਹੈ। ਇਸ ਤਰ੍ਹਾਂ ਕਰਕੇ ਤੁਸੀਂ ਪੰਚਾਇਤਾਂ ਫਰਜ਼ ਕਰੋ ਜਿੱਤ ਵੀ ਜਾਂਦੇ ਹੋ, ਸਬਕ ਸਿੱਖੋ ਪਿਛਲੀਆਂ ਸਰਕਾਰਾਂ ਤੋਂ। ਮਗਰਲੀਆਂ ਸਰਕਾਰਾਂ ਪਾਰਲੀਮੈਂਟ ਵੀ ਜਿੱਤ ਜਾਂਦੀ ਸੀ, 13,000 ਪੰਚਾਇਤਾਂ ਵੀ ਬਣਾ ਲੈਂਦੀ ਸੀ, ਲੇਕਿਨ ਜਦੋਂ ਅਸੈਂਬਲੀ ਦਾ ਇਮਤਿਹਾਨ ਆਉਣਾ ਉਦੋਂ ਬਿਲਕੁਲ ਉਹਨਾਂ ਦਾ ਜਿਹੜਾ ਸੀਗਾ ਉਹ ਕੀ ਕਹਿੰਦੇ ਹੁੰਦੇ ਕਿ ਸੁਪੜਾ ਸਾਫ਼ ਹੋ ਜਾਂਦਾ, ਮਤਲਬ ਕਿ ਇਲੈਕਸ਼ਨ ਹਾਰ ਜਾਂਦੀਆਂ ਨੇ। ਬਟ ਕੱਲੀ ਪੰਜਾਬ ਦੀ ਨਹੀਂ, ਸਾਰੇ ਦੇਸ਼ ਵਿੱਚ ਇਹ ਇੱਕ ਕਿਸਮ ਦੀ ਪ੍ਰਕਿਰਿਆ ਵਾ। ਸੋ ਕਦੀ ਵੀ ਸੱਤਾ ਦਾ ਦੁਰਉਪਯੋਗ ਨਾ ਕਰੋ, ਉਹਦਾ ਉਪਯੋਗ ਕਰੋ। ਸਗੋਂ ਲੋਕਾਂ ਨੂੰ ਕਾਲ ਦਿਓ ਕਿ ਅਸੀਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ, ਤੁਸੀਂ ਆਹ ਸਾਡੇ ਸਰਪੰਚਾਂ ਦੇ ਰੋਸਟਰ ਲਾਤੇ ਨੇ, ਆਹ ਅਸੀਂ ਵਾਰਡਬੰਦੀ ਲਾਤੀ ਹੈ। ਅਗਰ ਕਿਸੇ ਨੂੰ ਕੋਈ ਆਬਜੈਕਸ਼ਨ ਹੈ, ਤੁਸੀਂ ਪਹਿਲਾਂ ਆਬਜੈਕਸ਼ਨ ਲਾਓ। ਜੇ ਤੁਸੀਂ ਨਹੀਂ ਸੈਟੀਸਫਾਈਡ ਤਾਂ ਤੁਸੀਂ ਹਾਈ ਕੋਰਟ ਜਾਣ ਦਾ ਵੀ ਟਾਈਮ ਦਿੱਤਾ ਜਾਵੇ। ਜਿੰਨੀਆਂ ਆਬਜੈਕਸ਼ਨਸ ਲਾਈਆਂ ਗਈਆਂ ਉਹ ਸਾਰੀਆਂ ਅਗੇਨ ਗੁਪਤ ਰੱਖੀਆਂ ਗਈਆਂ, ਲੋਕਾਂ ਨੂੰ ਰਸੀਟਸ ਨਹੀਂ ਦਿੱਤੀਆਂ ਗਈਆਂ। ਜਿਹੜੀ ਲੋਕਾਂ ਨੇ ਅਰਜ਼ੀਆਂ ਦਿੱਤੀਆਂ, ਫਾਰਮ ਨੰਬਰ 1 2 3 ਜਿਹੜਾ ਚੋਣ ਕਮਿਸ਼ਨ ਨੇ ਭੇਜਿਆ ਸੀਗਾ, ਕਿਸੇ ਨੂੰ ਉਹਦੀ ਰਸੀਟ ਨਹੀਂ ਦਿੱਤੀ ਕਿ ਕਿਸੇ ਤਰੀਕੇ ਨਾਲ ਕੋਈ ਇਲੈਕਸ਼ਨ ਚੈਲੰਜ ਨਾ ਹੋ ਜਾਵੇ। ਸੋ ਮੇਰੇ ਹਿਸਾਬ ਦੇ ਨਾਲ ਇਹ ਇਲੈਕਸ਼ਨ ਇੱਕ ਫਾਰਸ, ਇੱਕ ਡਰਾਮਾ ਔਰ ਇੱਕ ਕੋਝਾ ਮਜ਼ਾਕ ਜਿਹਾ ਕੀਤਾ ਜਾਣ ਲੱਗਿਆ ਵਾ ਜਮਹੂਰੀਅਤ ਦੇ ਨਾਲ। ਜਿੱਤ ਹਾਰ ਤਾਂ ਚਲੋ ਜਿਹਦੀ ਹੋਣੀ ਉਹ ਤਾਂ ਕੋਈ ਗੱਲ ਨਹੀਂ। ਮੈਂ ਵੋਟਰਸ ਨੂੰ ਬੇਨਤੀ ਕਰੂੰਗਾ ਸਪੈਸ਼ਲ ਤੌਰ ਦੇ ਉੱਤੇ ਕਿ ਬੰਦੇ ਚੰਗੇ ਚੁਣਿਓ ਆਪਣੇ ਪਿੰਡਾਂ ਦੇ ਉੱਤੇ, ਕਿਉਂਕਿ ਇਹਨਾਂ ਵਿੱਚੋਂ ਹੀ ਹੌਲੀ ਹੌਲੀ ਪੁਣ ਕੇ 117 ਜਿਹੜੇ ਤੁਹਾਡੇ ਲੀਡਰਸ ਨੇ ਵਿਧਾਨ ਸਭਾ ਦੇ ਵਿੱਚ ਜਾਣੇ ਤੇ ਉਹਨਾਂ ਵਿੱਚੋਂ ਪੁਣ ਕੇ ਮੁੜ ਕੇ 13 ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਜਾ ਕੇ ਆਪਣੀ ਪ੍ਰਤੀਨਿਧਤਾ ਪੰਜਾਬ ਦੀ ਕਰਨੀ ਹੈ। ਤੇ ਜੇ ਆਪਾਂ ਇੱਥੇ ਹੀ ਮਤਲਬ ਥੋੜਾ ਬਹੁਤਾ ਲਾਲਚ ਕਰਕੇ ਜਾਂ ਕੋਈ ਦਾਰੂ ਦੂਰੂ ਪੀ ਕੇ ਆਪਾਂ ਵੋਟਾਂ ਪਾਵਾਂਗੇ ਤੇ ਫਿਰ ਤੁਹਾਨੂੰ ਉਦਾਂ ਦੇ ਲੀਡਰ ਮਿਲਣਗੇ। ਫਿਰ ਵੋਟਰ ਬਾਅਦ ਚ ਕਹਿੰਦੇ ਨੇ ਜੀ ਕਿ ਸਾਡਾ ਕੰਮ ਨਹੀਂ ਹੋ ਰਿਹਾ, ਭ੍ਰਿਸ਼ਟਾਚਾਰ ਬਹੁਤ ਆ, ਥਾਣੇ 'ਚ ਕੋਈ ਸੁਣਵਾਈ ਨਹੀਂ, ਕਿਉਂਕਿ ਤੁਸੀਂ ਆਗੂ ਅੱਛੇ ਨਹੀਂ ਅੱਗੇ ਭੇਜ ਰਹੇ। ਗੱਲ ਤਾਂ ਸਿਰਫ 13,000 ਪਿੰਡਾਂ 'ਚ ਚੰਗੇ ਸਰਪੰਚ ਚੁਣਨ ਦੀ ਆ, 117 ਐਮਐਲਏ ਚੁਣਨ ਦੀ ਆ ਤੇ 13 ਲੋਕ ਸਭਾ ਦੇ ਮੈਂਬਰਸ ਚੁਣਨ ਦੀ। ਜੇ ਆਪਾਂ ਇੰਨਾ ਵੀ ਅੱਛੇ ਤਰੀਕੇ ਨਾਲ ਨਹੀਂ ਚੁਣ ਸਕਦੇ ਤੇ ਲਾਲਚ ਕਰਾਂਗੇ ਤੇ ਪਾਰਟੀਬਾਜ਼ੀ ਚਾਹਾਂਗੇ, ਇਹ ਇਲੈਕਸ਼ਨ ਪਾਰਟੀਬਾਜ਼ੀ ਤੇ ਨਹੀਂ ਗੀ। ਭਗਵੰਤ ਮਾਨ ਨੂੰ ਕਹਿੰਦੇ ਨੇ ਅਸੀਂ ਚੋਣ ਸਿੰਬਲ ਤੇ ਨਹੀਂ, ਪੰਚਾਇਤਾਂ ਕਦੀ ਚੋਣਾਂ ਦੇ ਪਾਰਟੀ ਸਿੰਬਲ ਤੇ ਕਦੀ ਕਿਸੇ ਨੇ ਕਰਾਈ ਨਹੀਂ। ਹਾਂ, ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਹੁੰਦੀਆਂ, ਲੇਕਿਨ ਪੰਚਾਇਤ ਕਦੀ ਵੀ ਕਿਸੇ ਸਰਕਾਰ ਨੇ ਆਪਣੇ ਪਾਰਟੀ ਸਿੰਬਲ ਤੇ ਇਲੈਕਸ਼ਨ ਨਹੀਂ ਕਰਾਈ। ਤੇ ਮੈਂ ਵੀ ਕਹੂੰਗਾ ਕਿ ਸਾਡੀ ਵੀ ਪੋਲੀਟੀਕਲ ਆਦਮੀਆਂ ਦੇ ਵਿੱਚ ਮੁਦਾਖਲਤ ਨਹੀਂ ਬਣਦੀ। ਲੋਕ ਆਪਣੇ ਲੈਵਲ ਦੇ ਉੱਤੇ ਆਪਣੇ ਪਿੰਡ ਵਿੱਚ, ਕਿਉਂਕਿ ਕਈ ਵਾਰ ਦੋਨੋਂ ਹੀ ਧੜੇ ਸਾਡੇ ਨਾਲ ਨੇ ਜਾਂ ਦੋਨੋਂ ਧੜੇ ਜਿਹੜੇ ਨੇ ਉਹ ਆਪਸ ਵਿੱਚ ਪਿੰਡ 'ਚ ਇੱਕ ਪਾਰਟੀ ਨਾਲ ਕਨੈਕਟਡ ਨੇ। ਇਸ ਇਲੈਕਸ਼ਨ 'ਚ ਦਖਲਅੰਦਾਜ਼ੀ ਘੱਟ, ਲੇਕਿਨ ਇਨਸਾਫ ਪਸੰਦੀ ਨਾਲ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਤਾਂ ਕਿ ਲੋਕਾਂ ਨੂੰ ਜਮਹੂਰੀਅਤ ਵਿੱਚ ਵਿਸ਼ਵਾਸ, ਲੋਕਾਂ ਦਾ ਵਿਸ਼ਵਾਸ ਟੁੱਟਦਾ ਜਾ ਰਿਹਾ ਸਾਰੇ ਦੇਸ਼ ਵਿੱਚ। ਤਾਈਓ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਸ਼ੋਰ ਮੱਚਦਾ ਰਿਹਾ, ਕਦੀ ਈਵੀਐਮ ਦੇ ਮੁਤਲਕ, ਕਦੀ ਜਿਹੜਾ ਖਰਚੇ ਦੀ ਲਿਮਿਟ ਬਣੀ। ਹੁਣ ਮੇਰੇ ਖਿਆਲ ਹੈ ਕਿ 40,000 ਕਿ 30,000 ਰੁਪਏ ਖਰਚੇ ਦੀ ਲਿਮਿਟ ਬੰਨੀ ਹੈ ਸਰਪੰਚੀ ਦੀ, ਤੇ ਚੋਣ ਕਮਿਸ਼ਨ ਦੇ ਨੱਕ ਦੇ ਥੱਲੇ ਇਲੈਕਸ਼ਨ ਹੋਣੀ ਹੈ ਤੇ ਲੱਗਣੇ ਹੈਗੇ ਪੈਸੇ ਕਈ ਕਈ ਲੱਖ, ਕਈ ਕਈ ਤਰ੍ਹਾਂ ਦੀਆਂ ਉੱਥੇ ਲਾਲਚ ਦਿੱਤਾ ਜਾਣਾ ਵੋਟਰਸ ਨੂੰ। ਸੋ ਉਹਦਾ ਖਰਚਾ ਬੰਨਣ ਦਾ ਫਾਇਦਾ ਕੀ ਆ? ਅਸਲ ਵਿੱਚ ਤਾਂ ਮੈਂ ਜਿਹੜੀ ਇੱਕ ਦਿਨ ਪਹਿਲਾਂ ਵੀ ਇੰਟਰਵਿਊ 'ਚ ਗੱਲ ਕੀਤੀ ਸੀ, ਹੁਣ ਕਹਿ ਦਿੰਦਾ, ਇਸ ਦੇਸ਼ ਨੂੰ ਲਗਭਗ 80 ਸਾਲ ਹੋ ਚੱਲੇ ਆਜ਼ਾਦ ਹੋਏ ਨੂੰ, ਇਹਦੇ 'ਚ ਨਾ ਬਹੁਤ ਵੱਡੇ ਪੱਧਰ ਦੇ ਉੱਤੇ ਰਿਫਾਰਮਸ ਦੀ ਲੋੜ ਹੈ। ਸਭ ਤੋਂ ਵੱਡੀ ਰਿਫਾਰਮਸ ਦੀ ਲੋੜ ਹੈ ਚੋਣ ਪ੍ਰਣਾਲੀ ਦੇ ਵਿੱਚ, ਔਰ ਉਸ ਤੋਂ ਅੱਗੇ ਜਿਹੜਾ ਐਡਮਿਨਿਸਟ੍ਰੇਟਿਵ ਰਿਫਾਰਮਸ, ਲੋਕੀ ਧੱਕੇ ਖਾ ਰਹੇ ਨੇ, ਕਿਤੇ ਕਿਸੇ ਨੂੰ ਇਨਸਾਫ ਨਹੀਂ ਮਿਲ ਰਿਹਾ, ਭ੍ਰਿਸ਼ਟਾਚਾਰ ਸਿਰੇ ਦਾ ਈਵਨ ਪੰਜਾਬ ਦੇ ਵਿੱਚ, ਔਰ ਨਾਲ ultimately judicial reforms. Chief Justice ਸਾਹਿਬ ਆਪ ਕਹਿ ਰਹੇ ਨੇ ਕਿ ਥੱਲੜੀਆਂ ਅਦਾਲਤਾਂ ਇਨਸਾਫ ਨਹੀਂ ਦੇ ਰਹੀਆਂ, ਉਹਨਾਂ ਦਾ ਕੰਮ ਹਾਈ ਕੋਰਟ ਕੋਲ ਜਮ੍ਹਾਂ ਹੁੰਦਾ, ਹਾਈ ਕੋਰਟ ਦਾ ਕੰਮ ਸਾਡੇ ਕੋਲ ਜਮ੍ਹਾਂ ਹੁੰਦਾ, ਤੇ ਫਿਰ ਰਿਫਾਰਮਸ ਕਰੋ ਨਾ। ਲਾਈਕਵਾਈਜ਼ ਮੀਡੀਆ ਦਾ ਰਿਫਾਰਮਸ, ਅੱਜ ਸਾਰਾ ਮੀਡੀਆ ਜਿਹੜਾ ਹੈ ਉਹ ਜਿਹਦੀ ਸਰਕਾਰ ਬਣ ਜਾਂਦੀ ਉਹ ਮੀਡੀਆ ਨੂੰ ਗਲੱਚ ਲੈਂਦਾ ਵਾ, ਜਾਂ ਪੈਸੇ ਦੇ ਕੇ ਗਲੱਚ ਲੈਂਦਾ ਜਾਂ ਪਰਚੇ ਦਰਜ ਕਰਕੇ, ਜਿਵੇਂ ਕਿ ਹੁਣੇ ਮਾਲਵਿੰਦਰ ਮਾਲੀ ਦੇ ਉੱਤੇ ਪਰਚਾ ਦਰਜ ਕੀਤਾ ਜਾਂ ਪਹਿਲਾਂ ਐਕਟਿਵਿਸਟ ਤੇ ਪਰਚੇ ਦਰਜ ਕੀਤੇ, ਇਦਾਂ ਮੀਡੀਆ ਦੇ ਉੱਤੇ ਪਰਚੇ ਦਰਜ ਕਰ, ਟਵਿੱਟਰ ਹੈਂਡਲ ਬਲੌਕ ਕਰ, ਫੇਸਬੁੱਕ ਅਕਾਊਂਟ ਬਲੌਕ ਕਰ, ਇਹ ਤਾਂ ਫਿਰ ਕੋਈ ਬਦਲਾਅ ਨਾ ਹੋਇਆ। ਇਹ ਤਾਂ ਫਿਰ ਬੇੜਾ ਗਰਕ ਜਿਹਨੂੰ ਕਹਿੰਦੇ ਆ ਕਿ ਚੋਣ ਪ੍ਰਣਾਲੀ ਦਾ, ਸਾਡੀ ਸੂਬੇ ਦਾ, ਜਿਹੜਾ ਕਿ ਸੂਬਾ ਆਲਰੇਡੀ ਇੱਕ ਕਿਸੇ ਵੇਲੇ ਸੁਪਰੀਮ ਸੂਬਾ ਸੀਗਾ, ਉਹ ਡਿੱਗਦਾ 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 ਅੱਜ ਆਪਾਂ ਕਿੰਨਾ ਕਰਜ਼ਾ ਚੱਕ ਰਹੇ ਹਾਂ। ਆਪਾਂ ਕੇਂਦਰ ਕੋਲ ਜਾ ਕੇ ਮੰਗ ਕਰ ਰਹੇ ਹਾਂ ਕਿ ਸਾਡੀ ਕਰਜ਼ੇ ਦੀ ਲਿਮਿਟ ਪੰਜਾਬ ਦੀ ਘੱਟੋ ਘੱਟ 10,000 ਕਰੋੜ ਰੁਪਈਆ ਨਾਰਮਲ ਕਰਜ਼ਾ ਲੈਣ ਦੀ ਸਾਲਾਨਾ ਹੱਦ ਤੋਂ ਵਧਾਇਆ ਜਾਵੇ। 35,000 ਲੈ ਸਕਦੇ ਸੀ, ਸਾਨੂੰ 45,000 ਕਰੋੜ ਚੱਕ ਲੈਣ ਦਿਓ। ਅੱਜ ਪੰਜਾਬ ਦਾ ਕਰਜ਼ਾ ਪਿਛਲੇ ਇੱਕ ਸਾਲ ਵਿੱਚ ਆਲਮੋਸਟ 1 ਲੱਖ ਕਰੋੜ ਰੁਪਏ ਐਡ ਹੋ ਗਿਆ। ਸੋ ਮੇਰੀ ਸਾਰੇ ਵੋਟਰਸ ਨੂੰ ਬੇਨਤੀ ਆ ਕਿ ਸਾਰੇ ਸਮੂਹਕ ਹਾਲਾਤ ਪੰਜਾਬ ਦੇ ਮੱਦੇਨਜ਼ਰ ਰੱਖ ਕੇ, ਥਾਣਿਆਂ ਤਹਿਸੀਲਾਂ ਤੱਕ ਦੇਖ ਕੇ, ਉੱਪਰ ਸਰਕਾਰ ਦੀ ਕਾਰਜਸ਼ੈਲੀ ਦੇਖ ਕੇ ਫਿਰ ਪੰਜਾਬ ਦੇ ਵਿੱਚ ਪਿੰਡਾਂ 'ਚ ਚੋਣਾਂ ਦੇ ਵਿੱਚ ਵੋਟਾਂ ਪਾਓ ਤੇ ਚੰਗੇ ਬੰਦੇ ਚੁਣੋ। ਸਿਰਫ ਇਸ ਕਰਕੇ ਨਹੀਂ ਕਿ ਇਹ ਮੈਂ ਫਲਾਣੇ ਨਾਲ ਧੜੇ ਨਾਲ ਜੁੜਿਆ ਤੇ ਇਸ ਕਰਕੇ ਹੀ ਮੈਂ ਵੋਟ ਪਾਉਣੀ। ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਫਿਰ ਧੜਿਆਂ ਦੇ ਵਾਲੀ ਇੱਕ ਜਿਹੜਾ ਲੀਡਰਸ਼ਿਪ ਤੁਹਾਨੂੰ ਮਿਲੇਗੀ, ਉਹ ਪੂਅਰ ਲੀਡਰਸ਼ਿਪ ਆਵੇਗੀ। ਬਸ ਅੱਜ ਦਾ ਸੀ। ਲੇਕਿਨ ਜਿਸ ਢੰਗ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਗੁਪਤ ਤਰੀਕੇ ਨਾਲ ਚੋਰ ਦਰਵਾਜ਼ੇ ਰਾਹੀਂ ਘਬਰਾਹਟ ਵਿੱਚ ਆਣ ਕੇ ਔਰ ਕਾਇਰਤਾ ਦਾ ਸਬੂਤ ਦਿੰਦਿਆਂ, ਅਫਸਰਸ਼ਾਹੀ ਦਾ ਦੁਰਉਪਯੋਗ ਕਰਕੇ, ਵਾਰਡਬੰਦੀਆਂ ਲੁਕਾ ਲੁਕੋ ਕੇ, ਵੋਟਰ ਸੂਚੀਆਂ ਲੁਕੋ ਕੇ ਔਰ ਜਿਹੜੀ ਰੋਸਟਰ ਬਣਾਉਣਾ ਸਰਪੰਚੀ ਦਾ, ਉਹਨੂੰ ਤੁੱਥ ਮੁੱਥ ਕਰਕੇ ਪਿੰਡਾਂ ਦੇ ਵਿੱਚ ਬਾਰ-ਬਾਰ ਕਿ ਇਹ ਸਾਡੇ ਉਲਟ ਹੈ, ਇਹਨੂੰ ਰਿਜ਼ਰਵ ਕਰ ਦਿਓ, ਇਹ ਸਾਡੇ ਹੱਕ 'ਚ ਹੈ, ਇਸ ਨੂੰ ਓਪਨ ਕਰ ਦਿਓ। ਛੋਟੀ ਮੋਟੀ ਪੰਚਾਇਤ ਤਾਂ ਜਿੱਤ ਸਕਦੇ ਹੋ, ਲੇਕਿਨ ਯਾਦ ਰਹੇ ਕਿ 2027 ਵਿੱਚ ਤੁਹਾਡਾ ਬਿਸਤਰਾ ਗੋਲ ਲੋਕੀ ਕਰ ਦੇਣਗੇ ਅਗਰ ਤੁਸੀਂ ਇਸ ਤਰ੍ਹਾਂ ਦੀ ਰਾਜਨੀਤੀ ਪਰਸਿਊ ਕਰੋਗੇ। ਇਹ ਬਦਲਾਅ ਨਹੀਂ, ਇਹ ਬਦਲੇ ਦੀ ਸਰਕਾਰ ਜ਼ਰੂਰ ਸਾਨੂੰ ਨਜ਼ਰ ਆ ਰਹੀ। ਸੋ ਮੈਂ ਅੱਜ ਦੇ ਮੇਰੇ ਇਸ ਵਿਸ਼ੇ ਨਾਲ ਤੁਹਾਨੂੰ ਜੁੜਨ ਵਾਸਤੇ ਬੇਨਤੀ ਕੀਤੀ ਸੀ। ਅਗਰ ਠੀਕ ਲੱਗਿਆ ਤਾਂ ਸਾਰਿਆਂ ਨਾਲ ਸ਼ੇਅਰ ਕਰਨਾ। ਤੁਹਾਡਾ ਸਾਰਿਆਂ ਦਾ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।